ਨਮਸਕਾਰ, R P D twenty four ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ। ਸਾਡੇ ਨਾਲ ਖਾਸ ਮਹਿਮਾਨ ਨੇ ਸੁਰਿੰਦਰਪਾਲ ਜੀ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ, ਨਮਸਕਾਰ ਕਰਦੇ ਹਾਂ ਜੀ।
ਬਹੁਤ ਨਮਸਕਾਰ, ਧੰਨਵਾਦ ਜੀ ਬਹੁਤ।
ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਅੱਜ ਪਹਿਲੀ ਮੁੱਖ ਖਬਰ ਵੱਲ ਵਧਦੇ ਹਾਂ। ਅੱਜ ਉਹ ਦਿਨ ਆ ਗਿਆ ਜਿਸ ਦਿਨ ਦਾ ਸਭ ਨੂੰ ਇੰਤਜ਼ਾਰ ਸੀ। ਲੁਧਿਆਣਾ ਵਿਖੇ ਜ਼ਿਮਨੀ ਚੋਣ ਲਈ VOTING ਜਿਹੜੀ ਹੈ ਉਹ ਅੱਜ ਹੋ ਰਹੀ ਹੈ। ਸਾਰੀ ਪਾਰਟੀਆਂ ਨੇ ਆਪੋ ਆਪਣੇ ਜ਼ੋਰ ਲਾ ਲਏ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜੀ ਪਾਰਟੀ ਜਿਹੜੀ ਹੈ ਬਾਜ਼ੀ ਮਾਰ ਜਾਂਦੀ ਹੈ। ਨਤੀਜੇ ਤਾਂ ਤੇਈ ਤਰੀਕ ਨੂੰ ਪਤਾ ਲੱਗਣੇ ਨੇ, ਲੇਕਿਨ ਅਸੀਂ ਅਨੁਮਾਨ ਲਗਾ ਸਕਦੇ ਹਾਂ ਕਿ ਕਿਹੜੀ ਪਾਰਟੀ ਅੱਗੇ ਪਿੱਛੇ ਰਹਿ ਸਕਦੀ ਹੈ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ ਕਿ ਜਿਮਨੀ ਚੋਣਾਂ ਦੇ ਅੱਜ ਵੋਟਾਂ ਪੈ ਗਈਆਂ ਔਰ ਹਜੇ ਤੱਕ ਜਦੋਂ ਆਪਾਂ ਗੱਲ ਕਰ ਰਹੇ ਹਾਂ, ਵੋਟਾਂ ਦੀ ਜਿਹੜੀ ਹੈ ਮਤਦਾਨ ਦੀ ਪ੍ਰਕਿਰਿਆ ਚੱਲਦੀ ਪਈ ਆ।
ਜੀ ਜੀ, ਜਾਰੀ ਜੀ।
ਲੇਕਿਨ ਜੋ ਮੈਨੂੰ ਲੱਗ ਰਿਹਾ ਕਿ ਪੰਜਾਬ ਦਾ ਇਤਿਹਾਸ ਹੁੰਦਾ ਕਿ ਜ਼ਿਆਦਾਤਰ ਜਿਹੜੀਆਂ ਸੀਟਾਂ ਹੈਗੀਆਂ ਜਿਮਨੀ ਚੋਣ ਦੇ ਵਿੱਚ, ਉਹ ਸੱਤਾਧਾਰੀ ਪਾਰਟੀ ਜਿੱਤਦੀ ਆ।
ਹੂੰ ਜੀ ਜੀ
ਇਹ ਯਾਦ ਹੋਵੇਗਾ ਪੁਰਾਣੇ ਜਿਹੜੇ ਮੇਰੇ ਸਾਥੀ ਨੇ ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਸਰਦਾਰ ਬੇਅੰਤ ਸਿੰਘ ਹੋਰਾਂ ਦੀ ਸਰਕਾਰ ਸੀ ਤੇ ਗਿੱਦੜਬਾਹੇ ਉਪ ਚੋਣ ਹੋਣੀ ਸੀ, ਔਰ ਜਿਮਨੀ ਚੋਣ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਭਤੀਜੇ ਮਨਪ੍ਰੀਤ ਬਾਦਲ ਨੂੰ ਉਤਾਰਿਆ ਤੇ ਕਾਂਗਰਸ ਨੇ ਪੂਰੀ ਵਾਹ ਲਾਤੀ ਉਹ ਸੀਟ ਜਿੱਤਣ ਲਈ ਸਰਕਾਰ 'ਚ, ਲੇਕਿਨ ਉਹ ਸੀਟ ਹਾਰ ਗਈ ਕਾਂਗਰਸ ਤੇ ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਪੰਜਾਬ 'ਚ ਖੜਾ ਹੋ ਗਿਆ।
ਜੀ ਜੀ ਹੂੰ ਜੀ ਜੀ ਹੂੰ ਜੀ ਜੀ
ਔਰ ਇਸ ਤਰ੍ਹਾਂ ਹੀ ਜਿਵੇਂ ਹੁਣ ਆਪਾਂ ਜੇ ਕੈਪਟਨ ਅਮਰਿੰਦਰ ਸਿੰਘ ਦੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਵੱਲ ਦਾ ਕਾਰਜਕਾਲ ਦੇਖੀਏ ਤੇ ਜਿਵੇਂ ਸੋਮ ਪ੍ਰਕਾਸ਼ ਹੈਗੇ ਆ, ਉਹ ਲੋਕ ਸਭਾ ਤੋਂ ਸਿੱਧੇ ਮੰਤਰੀ ਬਣ ਗਏ ਜਿੱਤ ਕੇ, ਤੇ ਫਗਵਾੜੇ ਦੀ ਸੀਟ ਖਾਲੀ ਹੋਈ, ਕਾਂਗਰਸ ਨੇ ਜਿੱਤ ਲਈ।
ਜੀ ਹੂੰ ਜੀ
ਜ਼ੂਹੇ ਦੀ ਜਿੱਥੇ ਉਹਨਾਂ ਦਾ ਕੈਂਡੀਡੇਟ ਸੀਗੇ ਰਜਨੀਸ਼, ਉਹਨਾਂ ਦੀ ਡੈਥ ਹੋ ਗਈ ਸੀਗੀ ਐਮ ਐਲ ਏ, ਉਹਨਾਂ ਦੀ ਵਾਈਫ ਇੰਦੂ ਬਾਲਾ ਜਿੱਤ ਗਈ ਜਿਮਨੀ ਚੋਣ ਕਾਂਗਰਸ ਤੋਂ।
ਹੂੰ ਜੀ।
ਤੇ ਇੱਦਾਂ ਹੀ ਜਿਹੜੇ ਕਾਂਗਰਸ ਤੋਂ ਹੋਰ ਜਿਹੜੀਆਂ ਸੀਟਾਂ ਖਾਲੀ ਹੋਈਆਂ ਸੀਗੀਆਂ, ਲਗਭਗ ਸਾਰੀਆਂ ਜਿੱਤ ਗਏ।
ਹੂੰ
ਲੇਕਿਨ ਇੱਕ ਸੀਟ, ਜਿਹੜੀਆਂ ਛੇ ਸੀਟਾਂ ਦੀ ਉਦੋਂ ਚੋਣਾਂ ਹੋਈਆਂ ਉਹਨਾਂ ਦੇ ਕਾਰਜਕਾਲ ਦੌਰਾਨ, ਇੱਕ ਸੀਟ ਜਿਹੜੀ ਜਿਮਨੀ ਚੋਣ ਹੈਗੀ ਆ ਉਹ ਦਾਖੇ ਵਾਲੀ ਮਨਪ੍ਰੀਤ ਇਆਲੀ ਅਕਾਲੀ ਦਲ ਨੇ ਜਿੱਤ ਲਈ ਸੀ।
ਜੀ ਹੂੰ ਜੀ
ਉਹ ਵੀ ਮਨਪ੍ਰੀਤ ਇਆਲੀ ਦਾ ਆਪਣਾ ਰਸੂਖ ਸੀਗਾ ਤੇ ਜਿੱਤ ਗਏ। ਜੇ ਹੁਣ ਇਸ ਸਰਕਾਰ ਜਿਹੜੀ ਦੋ ਹਜ਼ਾਰ ਬਾਈ ਦੀ ਚੱਲ ਰਹੀ ਹੈ, ਛੇਵੀਂ ਜਿਮਨੀ ਚੋਣ ਹੈਗੀ ਹੈ ਤੇ ਚਾਰ ਤਾਂ ਚਲੋ ਜਿਹੜੀਆਂ ਲੋਕ ਸਭਾ ਦੇ ਮੈਂਬਰ ਹੋਏ, ਮੀਤ ਹੇਅਰ ਦੀ ਖਾਲੀ ਹੋ ਗਈ, ਸੁਖਜਿੰਦਰ ਰੰਧਾਵੇ ਦੀ ਖਾਲੀ ਹੋ ਗਈ, ਰਾਜੇ ਵੜਿੰਗ ਵਾਲੀ ਖਾਲੀ ਹੋ ਗਈ, ਤੇ ਜਿਹੜੀਆਂ ਇਹ ਸੀਟਾਂ ਚਾਰ ਖਾਲੀ ਹੋਈਆਂ, ਇਹ ਚਾਰਾਂ ਦੇ ਵਿੱਚੋਂ ਜਿਹੜੀਆਂ ਇੱਕ ਸੀਟ ਕਾਂਗਰਸ ਦੀ ਜਿਹੜੀ ਉਹ ਇਹਨਾਂ ਨੇ ਜਿੱਤੀ ਕਾਂਗਰਸ ਵਾਲਿਆਂ ਨੇ, ਬਾਕੀ ਸਾਰੀਆਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ।
ਹੂੰ ਜੀ ਜੀ ਹੂੰ ਜੀ ਜੀ ਹੂੰ ਜੀ ਹੂੰ ਜੀ।
ਮੰਨ ਲਓ ਇਸ਼ਾਂਕ ਚੱਬੇਵਾਲ ਹੈ ਜਿਹੜਾ, ਉਹ ਚੱਬੇਵਾਲ ਤੋਂ ਜਿੱਤ ਗਿਆ, ਤੇ ਰੰਧਾਵਾ ਜਿਹੜਾ ਗੁਰਦੀਪ ਰੰਧਾਵਾ ਕਾਦੀਆਂ ਤੋਂ ਜਿੱਤ ਗਏ, ਜਿੱਥੋਂ ਡੇਰਾ ਬਾਬਾ ਨਾਨਕ ਤੋਂ।
ਜੀ।
ਤੇ ਜਿੱਥੇ ਗਿੱਦੜ ਉੱਥੇ ਜਿਹੜੀ ਗਿੱਦੜਬਾਹੇ ਦੀ ਚੋਣ ਹੈਗੀ ਉੱਥੋਂ ਡਿੰਪੀ ਢਿੱਲੋਂ ਜਿੱਤ ਗਏ ਆਮ ਆਦਮੀ ਪਾਰਟੀ ਤੋਂ। ਤੇ ਚੌਥੀ ਸੀਟ ਕਾਂਗਰਸ ਨੇ ਜਿਹੜੀ ਆ ਉਹ ਕਾਂਗਰਸ ਨੇ ਜਿੱਤ ਲਈ, ਕੁਲਦੀਪ ਸਿੰਘ ਢਿੱਲੋਂ।
ਜੀ ਜੀ
ਤੇ ਹੁਣ ਉਸ ਤੋਂ ਬਾਅਦ ਵੀ ਜਿਹੜੀ ਜਿਮਨੀ ਚੋਣ ਫਿਰ ਪੰਜਵੀਂ ਹੋਈ, ਜਿਹਦੇ ਵਿੱਚ ਮਹਿੰਦਰ ਭਗਤ ਖੜੇ ਹੋਏ, ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਸੀ, ਆਮ ਆਦਮੀ ਪਾਰਟੀ ਪੈਂਤੀ ਹਜ਼ਾਰ ਵੋਟਾਂ ਨਾਲ ਜਿੱਤ ਗਈ।
ਹੂੰ ਜੀ।
ਤੇ ਹੁਣ ਛੇਵੀਂ ਜਿਮਨੀ ਚੋਣ ਹੈ, ਆਮ ਆਦਮੀ ਪਾਰਟੀ ਦੀ ਤਾਕਤ ਲੱਗੀ ਹੋਈ ਹੈ, ਪੂਰੀ ਵਾਹ ਲੱਗੀ ਹੋਈ ਹੈ ਪੂਰੀ ਵੀ ਕਿਸੇ ਤਰੀਕੇ ਆਪਾਂ ਜਿੱਤਣੀ ਹੈਗੀ ਹੈ। ਕਾਂਗਰਸ ਵੀ ਜਿਹੜੀ ਆ, ਉਹਨਾਂ ਵੱਲੋਂ ਵੀ ਨੈਕ ਟੂ ਨੈਕ ਫਾਈਟ ਨਾਲ ਕੀਤੀ ਗਈ ਹੈ ਤਾਂ ਕਿ ਸਾਡਾ ਇਹ ਟਰਨਿੰਗ ਪੁਆਇੰਟ ਬਣ ਜੇ ਵੀ ਇਹ ਉੱਨੀ ਸੌ ਪਚਾਨਵੇਂ ਵਾਲੀ ਕਹਾਣੀ ਬਣ ਜਾਵੇ।
ਜੀ ਹੂੰ
ਜਿਵੇਂ ਉੱਨੀ ਸੌ ਪਚਾਨਵੇਂ ਚ ਅਕਾਲੀ ਦਲ ਨੇ ਸੀਟ ਜਿੱਤ ਲਈ ਸੀ, ਉਵੇਂ ਹੀ ਅਸੀਂ ਇਹ ਸੀਟ ਜਿੱਤ ਲਈ। ਮਹੀਨਾ ਉਹ ਵੀ ਜੂਨ ਦਾ ਸੀ, ਮਹੀਨਾ ਇਹ ਵੀ ਜੂਨ ਦਾ।
ਜੀ।
ਉਦੋਂ ਵੀ ਦੋ ਸਾਲ ਵਿਧਾਨ ਸਭਾ ਸਰਕਾਰ ਦੇ ਰਹਿੰਦੇ ਸੀ, ਹਜੇ ਇਹਦੇ ਵੀ ਦੋ ਸਾਲ ਰਹਿੰਦੇ ਆ।
ਹੂੰ
ਕਾਫੀ ਕੁਝ ਜਿਹੜਾ ਆਪਸ 'ਚ ਮਿਲਦਾ ਜੁਲਦਾ, ਔਰ ਫਰਕ ਸਿਰਫ ਇੰਨਾ ਹੈ ਕਿ ਹੁਣ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਤੇ ਵਿਰੋਧ ਦੇ ਵਿੱਚ ਕਾਂਗਰਸ ਹੈ।
ਜੀ ਹੂੰ
ਉਦੋਂ ਸੱਤਾ ਦੇ ਵਿੱਚ ਜਿਹੜੀ ਹੈ ਕਾਂਗਰਸ ਸੀਗੀ, ਵਿਰੋਧ 'ਚ ਅਕਾਲੀ ਦਲ ਸੀਗਾ।
ਜੀ।
ਤੇ ਅਕਾਲੀ ਕਾਂਗਰਸ ਨੇ ਪੂਰੀ ਤੁਸੀਂ ਦੇਖਿਆ ਤਾਂ ਵਾਹ ਲਾਈ ਹੈ, ਲੇਕਿਨ ਕਾਂਗਰਸ ਦੀ ਆਪਣੀ ਗੁੱਟਬਾਜੀ ਵਿੱਚ ਬਹੁਤ ਰਹੀ ਹੈ ਸਾਰਿਕਾ।
ਹੂੰ ਜੀ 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 ਬਿਲਕੁਲ।
ਜਿਵੇਂ ਇੱਕ ਪਾਸੇ ਰਹੇ ਚਰਨਜੀਤ ਸਿੰਘ ਚੰਨੀ ਰਹਿ ਗਏ, ਨਾਲ ਰਹਿ ਗਏ ਰਾਣਾ ਗੁਰਜੀਤ ਸਿੰਘ ਹੋ ਗਏ, ਨਾਲ ਪ੍ਰਗਟ ਸਿੰਘ ਹੋ ਗਏ, ਇਹਨਾਂ ਨੇ ਆਪਣਾ ਗੁੱਟ ਅਲੱਗ ਬਣਾ ਲਿਆ ਸਾਰਿਆਂ ਨੇ।
ਹੂੰ ਜੀ। ਹੂੰ
ਲੇਕਿਨ ਦੂਜੇ ਪਾਸੇ ਜਿਹੜਾ ਗੁੱਟ ਹੈ, ਰਾਜਾ ਵੜਿੰਗ ਹੋ ਗਿਆ, ਪ੍ਰਤਾਪ ਬਾਜਵਾ ਹੋ ਗਿਆ, ਸੁਖਜਿੰਦਰ ਰੰਧਾਵਾ ਹੋ ਗਿਆ, ਇਹਨਾਂ ਨੇ ਆਪਣਾ ਗੁੱਟ ਅਲੱਗ ਤਿਆਰ ਕਰ ਲਿਆ।
ਜੀ ਜੀ। ਹੂੰ ਜੀ।
ਤੇ ਇਹ ਗੁੱਟਬਾਜੀ ਦੇ ਚੱਕਰ ਦੇ ਵਿੱਚ ਜਿਹੜੀ ਹੈ ਕਾਂਗਰਸ ਹਾਰ ਜੇ ਤੇ ਹਾਰ ਜੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਨੇ ਸਾਫ਼ ਕਿਹਾ ਸੀ ਕਿ ਮੈਨੂੰ ਰਾਜੇ ਵੜਿੰਗ ਵਰਗੇ ਇੱਥੇ ਲੀਡਰ ਨਹੀਂ ਚਾਹੀਦੇ, ਮੈਂ ਆਪਣੇ ਦਮ ਦੇ ਉੱਤੇ ਚੋਣ ਲੜਨਾ ਚਾਹੁੰਦਾ।
ਜੀ।
ਹੁਣ ਦੇਖੋ ਰਿਜ਼ਲਟ ਆਏਗਾ ਤੇ ਕਲੀਅਰ ਹੋਏਗਾ, ਲੇਕਿਨ ਗੱਲ ਇਹ ਹੈ ਕਿ ਹਮੇਸ਼ਾ ਇਹ ਸਰਕਾਰਾਂ ਦੇ ਵਿੱਚ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ, ਉਹਦਾ ਹੱਥ ਹਮੇਸ਼ਾ ਉੱਪਰ ਹੁੰਦਾ।
ਹੂੰ ਹੂੰ ਜੀ ਜੀ ਬਿਲਕੁਲ ਸਰ। ਸਰ, ਅੱਜ ਵੋਟਾਂ ਪੈ ਰਹੀਆਂ ਨੇ, ਲੇਕਿਨ ਇਸ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਦੀ ਪੁਲਿਸ ਨਾਲ ਝੜਪ ਹੋ ਗਈ ਤੇ ਉਹਨਾਂ ਜਿਹੜਾ ਹੈ ਉਹ ਤੰਜ ਕੱਸਦਿਆਂ ਕਿਹਾ ਕਿ ਇਹ ਪੁਲਿਸ ਜਿਹੜੀ ਹੈ ਆਪ ਨਾਲ ਮਿਲ ਕੇ, ਯਾਨੀ ਆਮ ਆਦਮੀ ਪਾਰਟੀ ਨਾਲ ਮਿਲ ਕੇ ਜਿਹੜਾ ਹੈ ਗ੍ਰਿਫਤਾਰੀਆਂ ਕਰ ਰਹੀ ਹੈ।
ਜੀ
ਇਸੇ ਦੇ ਚਲਦਿਆਂ ਰਵਨੀਤ ਬਿੱਟੂ ਦੇ ਵੀ ਕਈ ਇਦਾਂ ਦੇ ਤੰਜ ਜਿਹੜੇ ਨੇ ਉਹ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ ਸਰ?
ਦੇਖੋ ਸਾਰਿਕਾ, ਗੱਲ ਇੱਦਾਂ ਹੈ ਕਿ ਜਿਮਨੀ ਚੋਣਾਂ ਜਦੋਂ ਵੀ ਹੁੰਦੀਆਂ, ਇਹ ਹਮੇਸ਼ਾ ਦੋਸ਼ ਲੱਗਦਾ ਕਿ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਜਾਂਦਾ ਹੈ, ਵਰਦੀ ਵਾਲਿਆਂ ਦਾ ਦੁਰਉਪਯੋਗ ਕੀਤਾ ਜਾਂਦਾ ਹੈ, ਜਿਹੜੀ ਹੈ ਸਾਡੇ ਵਰਕਰਾਂ ਨੂੰ ਤੰਗ ਕੀਤਾ ਜਾਂਦਾ ਹੈ, ਇਹਨਾਂ ਦੇ ਝੂਠੇ ਪਰਚੇ ਕੀਤੇ ਜਾਂਦੇ ਆ, ਧੱਕੇ ਨਾਲ ਚੋਣਾਂ ਜਿੱਤਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਜੀ। ਹੂੰ ਜੀ। ਹੂੰ
ਇਹ ਹਰ ਜਿਮਨੀ ਚੋਣਾਂ 'ਚ ਹੁੰਦਾ, ਇਕੱਲੇ ਇੱਥੇ ਨਹੀਂ ਹੋਇਆ।
ਜੀ।
ਹੁਣ ਮੰਨ ਲਓ ਜਿਹੜੀ ਜਿਮਨੀ ਚੋਣ ਜਲੰਧਰ ਵੀ ਹੋਈ ਹੈ, ਸ਼ੀਤਲ ਅੰਗੁਰਾਲ ਤੇ ਵਾਲੀ, ਮਹਿੰਦਰ ਭਗਤ ਵਾਲੀ, ਉਹ 'ਚ ਵੀ ਇਹੀ ਇਲਜ਼ਾਮ ਲੱਗੇ ਆ ਕਿ ਧੱਕੇ ਨਾਲ ਜਿੱਤਣਾ ਚਾਹੁੰਦੇ ਆ, ਧੱਕਾ ਕਰ ਰਹੇ ਆ।
ਹੂੰ ਜੀ।
ਇੱਥੇ ਵੀ ਉਹੀ ਕਿਹਾ ਜਾ ਰਿਹਾ।
ਹੂੰ
ਹਮੇਸ਼ਾ ਓਪੋਜੀਸ਼ਨ ਜਿਹੜਾ ਇਸ ਚੀਜ਼ ਦਾ ਹੁੰਦਾ, ਉਹਨਾਂ ਨੂੰ ਰੰਜ ਵੀ ਹੁੰਦਾ, ਦੁੱਖ ਵੀ ਹੁੰਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਜੀ।
ਲੇਕਿਨ ਗੱਲ ਇਹ ਹੈਗੀ ਹੈ ਕਿ ਰੂਲਿੰਗ ਪਾਰਟੀ ਦਾ ਹਮੇਸ਼ਾ ਜਿਹੜਾ ਪ੍ਰੈਸ਼ਰ ਹੈ ਉਹ ਪੁਲਿਸ 'ਤੇ ਅਤੇ ਬਾਕੀ ਅਫਸਰਾਂ ਦੇ ਉੱਤੇ ਹੁੰਦਾ, ਕਿ ਇਹ ਨਹੀਂ ਹੁੰਦਾ ਕਿ ਸਾਰੇ ਮੰਤਰੀ ਪ੍ਰਚਾਰ ਕਰ ਰਹੇ ਹੋਣ ਤੇ ਰੂਲ ਕੋਈ ਐਸ ਐਚ ਓ ਉਹਨਾਂ ਨੂੰ ਰੋਕ ਲਏ, ਇੱਦਾਂ ਵੀ ਨਹੀਂ ਹੁੰਦਾ।
ਹੂੰ ਜੀ।
ਪੰਜਾਬ ਦੇ ਵਿੱਚ ਖਾਸ ਕਰਕੇ ਪੁਲਿਸ ਜਿਹੜੀ ਆ ਉਹ ਮੰਤਰੀਆਂ ਸੰਤਰੀਆਂ ਦੇ ਹੇਠਾਂ ਬਹੁਤ ਲੱਗੀ ਹੋਈ ਹੈ।
ਹੂੰ
ਔਰ ਜਿਵੇਂ ਕਿਤੇ ਮੰਨ ਲਓ ਹੁਣ ਜਿਮਨੀ ਚੋਣਾਂ ਦੇ ਵਿੱਚ ਸਾਰੇ ਐਮ ਐਲ ਏ ਜਾਂ ਮੰਤਰੀ ਉੱਥੇ ਲੱਗੇ ਹੋਏ ਸੀ, ਤੇ ਉੱਥੇ ਜਾ ਕੇ ਹੁਣ ਕੀ ਰੋਕ ਲੈਣਾ ਇਹਨਾਂ ਨੇ, ਪੁਲਿਸ ਵਾਲਾ ਇੱਕ ਥਾਣੇਦਾਰ ਕੀ ਰੋਕ ਲੂਗਾ?
ਜੀ। ਹੂੰ
ਤੇ ਇਸ ਕਰਕੇ ਉਹਨਾਂ ਵੱਲੋਂ ਦਬਾਅ ਵੀ ਹੁੰਦਾ ਕਿ ਤੁਸੀਂ ਜਿਹੜੇ ਵਿਰੋਧੀ ਪਾਰਟੀਆਂ ਦੇ ਲੋਕ ਆ ਉਹਨਾਂ ਨੂੰ ਤੁਸੀਂ ਠੰਡਾ ਕਰਾਓ, ਕਿਸੇ ਤਰੀਕੇ ਕਿਸੇ ਚੱਕਰ 'ਚ ਫਸਾਓ। ਉਹ ਅੱਜ ਦਾ ਦਿਨ ਨਹੀਂ ਹੁੰਦਾ ਵਾ, ਅੱਜ ਤੱਕ ਹੀ ਹੁੰਦਾ। ਹੁਣ ਸ਼ਾਮ ਤੋਂ ਬਾਅਦ ਇਹ ਸਾਰੇ ਇਕੱਠੇ ਹੋ ਜਾਣੇ, ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ।
ਜੀ ਬਿਲਕੁਲ ਬਿਲਕੁਲ।
ਜੇ ਚੋਣ ਜਿਹੜਾ ਜਿੱਤ ਗਿਆ ਚੌਵੀ ਤਰੀਕ ਨੂੰ ਅੱਗੇ ਆ ਜਾਊਗਾ, ਤੇਈ ਚੌਵੀ ਨੂੰ।
ਹੂੰ
ਤੇ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਭਾਰਤ ਭੂਸ਼ਣ ਆਸ਼ੂ ਨੇ ਵੀ ਇਸੇ ਚੀਜ਼ ਦੀ ਥਾਣੇਦਾਰ ਨਾਲ ਧੱਕਾ ਮੁੱਕੀ ਹੋਈ ਹੈ ਵੀ ਉਹਦੇ ਵਰਕਰਾਂ ਨੂੰ ਕਹਿੰਦਾ ਤੁਸੀਂ ਘਸੀਟਣ ਆਏ ਹੋ, ਫੜਨ ਆਏ ਹੋ, ਮੈਨੂੰ ਤੰਗ ਕੀਤਾ ਜਾ ਰਿਹਾ।
ਜੀ।
ਉਹਨੇ ਪੁਲਿਸ ਦਾ ਵਿਰੋਧ ਕੀਤਾ ਤੇ ਵਿਰੋਧ ਕਰਕੇ ਉਹਨੇ ਉੱਥੇ ਜਿਹੜਾ ਲੋਕੀ ਇਕੱਠੇ ਹੋਏ ਨੇ, ਭਾਰਤ ਭੂਸ਼ਣ ਆਸ਼ੂ ਨੇ ਅਫਸਰਾਂ ਨਾਲ ਵੀ ਗੱਲ ਕੀਤੀ ਹੈ।
ਹੂੰ ਜੀ।
ਦੇਖੋ, ਮਾਹੌਲ ਤਾਂ ਗਰਮਾਂਦਾ ਹੀ ਹੁੰਦਾ ਜਦੋਂ ਚੋਣਾਂ ਚੱਲਦੀਆਂ, ਫਿਰ ਮਾਹੌਲ ਗਰਮਾਂਦਾ ਹੀ ਹੁੰਦਾ, ਫਿਰ ਮਾਹੌਲ ਸ਼ਿਖਰ 'ਤੇ ਹੁੰਦਾ ਹੀ ਹੁੰਦਾ।
ਬਿਲਕੁਲ ਬਿਲਕੁਲ ਸਰ। ਹੂੰ
ਉਹੀ ਹਾਲਾਤ ਹੈ ਕਿ ਮਾਹੌਲ ਬਹੁਤ ਗਰਮਾਇਆ ਹੋਇਆ, ਖਾਸ ਕਰਕੇ ਉਦੋਂ ਜਦੋਂ ਹੁਣ ਪੰਜਾਬ 'ਚ ਵਿਧਾਨ ਸਭਾ ਚੋਣਾਂ ਨੂੰ ਵੀ ਜਿਹੜਾ ਉਹ ਡੇਢ ਕੁ ਸਾਲ ਰਹਿ ਗਿਆ ਹੋਵੇ, ਫਿਰ ਲੱਗਦਾ ਹੁੰਦਾ ਕਿ ਹੁਣ ਜਿਹੜੀ ਪੰਜਾਬ ਹੈ ਉਹ ਚੋਣਾਂ ਵੱਲ ਵੱਧਦੀ ਪਈ ਹੈ, ਇਸ ਕਰਕੇ ਖੂਨ 'ਚ ਉੱਦਾਂ ਹੀ ਗਰਮੀ ਆਉਣੀ ਸ਼ੁਰੂ ਹੋ ਜਾਂਦੀ ਹੈ।
ਜੀ। ਹੂੰ ਜੀ ਜੀ ਬਿਲਕੁਲ ਸਰ। ਇਸੇ ਤਰ੍ਹਾਂ ਅਗਲੀ ਮੁੱਖ ਖਬਰ ਵੱਲ ਵਧਦੇ ਹਾਂ। ਭਾਰਤ ਅਤੇ ਕੈਨੇਡਾ ਨੇ ਆਪੋ ਆਪਣੇ ਮੁਲਕਾਂ 'ਚ ਇੱਕ ਦੂਜੇ ਦੇ ਹਾਈ ਕਮਿਸ਼ਨਰਾਂ ਦੀ ਬਹਾਲੀ ਤੇ ਸਹਿਮਤੀ ਪ੍ਰਗਟਾਈ ਹੈ ਤੇ ਇਹ ਇਕਵੰਜਵੇਂ ਜੀ ਸੱਤ ਸੰਮੇਲਨ ਦੌਰਾਨ ਹੋਇਆ। ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ, ਗੱਲ ਇਹ ਹੈ ਕਿ ਤੁਹਾਨੂੰ ਯਾਦ ਹੋਏਗਾ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਕੈਨੇਡਾ ਨੇ ਇਹਦਾ ਦੋਸ਼ ਭਾਰਤੀ ਏਜੰਸੀਆਂ 'ਤੇ ਲਗਾਇਆ ਸੀ।
ਜੀ। ਹੂੰ ਜੀ।
ਹਾਲਾਂਕਿ ਹਜੇ ਤੱਕ ਕੋਈ ਪੁਖਤਾ ਸਬੂਤ ਕੈਨੇਡਾ ਦੇ ਵੱਲੋਂ, ਸਰਕਾਰ ਵੱਲੋਂ ਭਾਰਤੀ ਏਜੰਸੀਆਂ ਦੇ ਖਿਲਾਫ ਦਿੱਤੇ ਨਹੀਂ ਗਏ, ਨਾ ਕੋਈ ਨਸ਼ਰ ਕੀਤੇ ਗਏ, ਨਾ ਜਨਤਕ ਕੀਤੇ ਗਏ ਆ।
ਜੀ। ਹੂੰ
ਲੇਕਿਨ ਉੱਥੋਂ ਦੇ ਪ੍ਰਧਾਨ ਮੰਤਰੀ ਜਿਹੜੇ ਉਸ ਵੇਲੇ ਦੇ ਸੀ ਜਸਟਿਨ ਟਰੂਡੋ ਤੇ ਹੋਰ ਵੀ ਜਿਹੜੇ ਉਹਨਾਂ ਦੇ ਸਹਿਯੋਗੀ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਸਾਡੇ ਇੱਥੇ ਧਰਤੀ ਦੇ ਉੱਤੇ, ਕੈਨੇਡੀਅਨ ਸੋਇਲ ਦੇ ਉੱਤੇ ਅਸੀਂ ਸਾਡੇ ਕੈਨੇਡੀਅਨ ਸਿਟੀਜ਼ਨ ਦਾ ਮਰਡਰ ਕੀਤਾ ਗਿਆ ਔਰ ਇਹ ਹਿੰਦੁਸਤਾਨ ਏਜੰਸੀਆਂ ਨੇ ਕੀਤਾ।
ਜੀ ਹੂੰ
ਉਸ ਤੋਂ ਬਾਅਦ ਦੋਨਾਂ ਦੇਸ਼ਾਂ ਵਿੱਚ ਤਲਖੀ ਵੱਧ ਗਈ। ਉਹਨਾਂ ਨੇ ਆਪਣੇ ਡਿਪਲੋਮੈਟਸ ਬੁਲਾ ਲਏ, ਇਹਨਾਂ ਨੇ ਆਪਣੇ ਛੇ ਡਿਪਲੋਮੈਟ ਸਸਪੈਂਡ ਕਰਤੇ।
ਜੀ।
ਲੇਕਿਨ ਇਹਦੇ ਨਾਲ ਨਾ ਕਾਫੀ ਕੁਝ ਦੋਨਾਂ ਦੇਸ਼ਾਂ ਦੇ ਵਿਚਕਾਰ ਰੁਕ ਗਿਆ ਸੀ, ਵਪਾਰ ਸੰਬੰਧੀ ਹੋਰ ਸਮਝੌਤੇ ਰੁਕ ਗਏ, ਸਾਡੀ ਇਹ ਜਿਹੜੇ ਉੱਥੇ ਦੇ ਵੀਜ਼ਾ ਪ੍ਰਣਾਲੀ ਆ ਉਹ ਸਲੋ ਹੋ ਗਈ, ਔਰ ਉਸਥੋਂ ਜਿਹੜੇ ਕੁਝ ਗੈਂਗਸਟਰਸ ਜਾਂ ਹੋਰ ਉੱਥੇ ਫਿਰੌਤੀਆਂ ਮੰਗਣ ਵਾਲਿਆਂ ਨੂੰ ਲੈ ਕੇ ਆਉਣਾ ਸੀ, ਉਹ ਪ੍ਰੋਸੈਸ ਰੁਕ ਗਿਆ।
ਹੂੰ ਜੀ। ਹੂੰ ਜੀ। ਹੂੰ
ਉਹਦੇ ਨਾਲ ਜਿਹੜੇ ਵਰਕ ਪਰਮਿਟ ਹੈ ਉਹ ਸਲੋ ਹੋ ਗਏ, ਉਹਦੇ ਨਾਲ ਇੰਡੀਅਨ ਲੋਕਾਂ ਨੂੰ ਵੀਜ਼ਾ ਸਲੋ ਹੋ ਗਿਆ, ਉਹਦੇ ਨਾਲ ਜਿਹੜਾ ਟੂਰਿਸਟ ਵੀਜ਼ਾ ਵਾ ਉਹਦੀ ਰਿਫਿਊਜ਼ਲ ਜ਼ਿਆਦਾ ਸ਼ੁਰੂ ਹੋ ਗਈ।
ਹੂੰ ਜੀ।
ਕਿਉਂਕਿ ਫਿਰ ਇੱਕ ਜਦੋਂ ਦੇਸ਼ਾਂ ਦੇ ਵਿੱਚ ਤਲਖੀ ਵੱਧਦੀ ਆ, ਫਿਰ ਉਹ ਦੇਸ਼ ਨੂੰ ਲੱਗਦਾ ਕਿ ਇਹ ਲੋਕ ਜਿਹੜੇ ਘੁੰਮਣ ਆ ਰਹੇ ਆ ਕਿਤੇ ਸਪਾਈ ਨਾ ਹੋਣ, ਇੱਥੇ ਆ ਕੇ ਕਿਤੇ ਜਾਸੂਸੀ ਨਾ ਕਰਨ, ਇਸ ਕਰਕੇ ਉਹ ਘਟਾ ਦਿੰਦੇ ਆ ਵੀਜ਼ਾ।
ਜੀ।
ਉਹ ਜੈਨੂਅਨ ਵੀਜ਼ਾਸ ਓਨੇ ਕੁ ਦਿੰਦੇ ਆ ਜਿੰਨੇ ਕੁ ਜਾਇਜ਼ ਹੁੰਦੇ ਆ।
ਜੀ।
ਪਿਛਲੇ ਨਾ ਹੁਣ ਇੱਕ ਸਾਲ ਦਾ ਮੈਂ ਗ੍ਰਾਫ ਕੱਲ੍ਹ ਦੇਖ ਰਿਹਾ ਸੀ ਕਿ ਸਿਰਫ ਤੇ ਸਿਰਫ ਐਜੂਕੇਸ਼ਨ ਦੇ ਵਿੱਚ ਹੀ ਅਠਾਹਠ ਪਰਸੈਂਟ ਵੀਜ਼ੇ ਰਿਜੈਕਟ ਕੀਤੇ ਗਏ ਨੇ, ਔਰ ਜਿਹੜੇ ਅਠਾਸੀ ਪਰਸੈਂਟ ਵੀਜ਼ੇ ਇਕੱਲੇ ਕਾਲਜਾਂ ਦੇ ਰਿਜੈਕਟ ਹੋਏ ਆ, ਤੇ ਉਹ ਇੰਡੀਅਨ ਬੱਚਿਆਂ ਦੇ ਹੋਏ ਆ।
ਹੂੰ ਜੀ ਹੂੰ ਜੀ।
ਤੇ ਇੱਥੋਂ ਤੁਸੀਂ ਹਿਸਾਬ ਲਗਾ ਲਓ ਕੈਨੇਡਾ ਜਿਹੜਾ ਵਾ ਉਸ ਤੋਂ ਬਾਅਦ ਇੰਡੀਆ ਦੇ ਪ੍ਰਤੀ ਉਹਨਾਂ ਦਾ ਰਵੱਈਆ ਕੀ ਬਣ ਗਿਆ ਸੀਗਾ।
ਹੂੰ ਜੀ।
ਹੁਣ ਜਿਵੇਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਕੈਨੇਡਾ ਦੇ ਦੌਰੇ 'ਤੇ ਗਏ ਨੇ, ਡਿਪਲੋਮੈਟ ਬਹਾਲ ਹੋਏ ਨੇ, ਦੁਬਾਰਾ ਨਵੇਂ ਸਿਰਿਓਂ ਨਵੀਂ ਊਰਜਾ, ਨਵੀਂ ਕਿਰਨਾਂ, ਨਵੀਂ ਰੌਸ਼ਨੀ, ਨਿਆ ਸਵੇਰਾ ਸਭ ਆਵੇਗਾ।
ਹੂੰ ਜੀ।
ਲੋਕਾਂ ਨੂੰ ਆਸ ਹੈਗੀ ਹੈ, ਕਿਉਂਕਿ ਦੇਖੋ ਗੱਲ ਪਤਾ ਕੀ ਹੈ ਸਾਰਿਕਾ, ਹਿੰਦੁਸਤਾਨ ਦੇ ਭਾਰਤ ਕੈਨੇਡਾ ਨਾਲ ਸਾਡੇ ਸੁਖਾਵੇਂ ਰਿਸ਼ਤੇ ਬਣਾਉਣੇ ਚਾਹੀਦੇ।
ਜੀ।
ਉਹਦੇ ਦੋ ਤਿੰਨ ਮੁੱਖ ਕਾਰਨ ਹੈਗੇ ਆ।
ਬਿਲਕੁਲ ਜੀ।
ਪਹਿਲਾ ਕਾਰਨ ਇਹ ਹੈਗਾ ਕਿ ਕਨ- ਅੱਜ ਤੱਕ ਜਿਹੜਾ ਦੋਸ਼ ਲੱਗਦਾ ਕਿ ਕੈਨੇਡਾ ਦੀ ਧਰਤੀ ਜਿਹੜੀ ਹੈ ਕੱਟੜਪੰਥੀਆਂ ਨੂੰ ਪਨਾਹ ਦਿੰਦੀ ਹੈ, ਦੋਸਤੀ ਨਾਲ ਉਹਨੂੰ ਅਸੀਂ ਪਿਆਰ ਨਾਲ ਉਸ ਚੀਜ਼ਾਂ ਨੂੰ ਦੱਸ ਸਕਦੇ ਹਾਂ ਕਿ ਇਹਨੂੰ ਆਪਾਂ ਦੂਰ ਰਹੀਏ, ਬਈ ਅਸੀਂ ਅੱਤਵਾਦ ਦੇ ਖਿਲਾਫ ਪੂਰਾ ਵਿਸ਼ਵ ਲੜਾਈ ਲੜ ਰਿਹਾ, ਅੱਤਵਾਦੀ ਕਿਸੇ ਦੇ ਸਕੇ ਨਹੀਂ ਹੁੰਦੇ, ਇਹ ਮਾਨਵਤਾ ਦੇ ਖਿਲਾਫ ਹੈ।
ਹੂੰ ਜੀ ਹੂੰ ਜੀ ਹੂੰ ਜੀ ਹੂੰ
ਪਹਿਲੀ ਗੱਲ ਤਾਂ ਇਹ ਸਾਡੇ ਰਿਸ਼ਤੇ ਇਸ ਕਰਕੇ ਜ਼ਰੂਰੀ ਹੈ, ਜੇ ਤਲਖੀ ਰਹੂਗੀ ਉਹ ਹੋਰ ਇਰੀਟੇਟ ਕਰਨਗੇ, ਹੋਰ ਹੋਵੇ।
ਬਿਲਕੁਲ ਬਿਲਕੁਲ ਸਰ।
ਅੱਛਾ, ਦੂਜਾ ਜਿਹੜਾ ਵਾ ਕਿ ਕੈਨੇਡਾ ਦੇ ਵਿੱਚ ਗੈਂਗਸਟਰਸ ਬਹੁਤ ਚਲੇ ਗਏ ਨੇ ਪੰਜਾਬ ਤੋਂ, ਉਹਨਾਂ ਨੂੰ ਵਾਪਸ ਲਿਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੇ ਬੈਠ ਕੇ ਪੰਜਾਬ ਦੀ ਧਰਤੀ ਤੇ ਤੋਂ ਫਿਰੌਤੀ, ਪੈਸੇ, ਰੰਗਦਾਰੀ ਵਸੂਲੀ, ਮਰਡਰ, ਲੁੱਟਪਾਟ, ਹਥਿਆਰ, ਸਾਰਾ ਕੁਝ ਖੇਡ ਖੇਡਦੇ ਪਏ ਨੇ।
ਜੀ। ਹੂੰ ਜੀ ਜੀ ਬਿਲਕੁਲ।
ਇਸ ਕਰਕੇ ਸਾਰੀਆਂ ਚੀਜ਼ਾਂ ਤੇ ਉਹਨਾਂ ਨਾਲ ਬੈਠ ਕੇ ਹੀ ਇਹਦੇ ਉੱਤੇ ਪਲਾਨ ਤਿਆਰ ਕੀਤਾ ਜਾ ਸਕਦਾ।
ਹੂੰ
ਤੀਜੀ ਜਿਹੜੀ ਗੱਲ ਹੈ ਕਿ ਜਿਵੇਂ ਹੁਣ ਬੱਚੇ ਉੱਥੇ ਗਏ ਹੋਏ ਨੇ, ਜਿਨ੍ਹਾਂ ਨੇ ਤਾਂ ਦੋ ਸਾਲ ਦੀ ਸਟੱਡੀ ਜਾਂ ਤਿੰਨ ਸਾਲ ਦੀ ਕਰ ਲਈ, ਉਹਨਾਂ ਨੂੰ ਅੱਗੋਂ ਵਰਕ ਪਰਮਿਟ ਮਿਲ ਗਿਆ, ਲੇਕਿਨ ਉੱਥੇ ਹੁਣ ਜਿਹੜਾ ਪੀ ਆਰ ਲੈਣ ਲਈ ਆ ਉਹ ਨੰਬਰਾਂ ਦੇ ਵਿੱਚ ਐਲ ਐਮ ਆਈ ਏ ਖਤਮ ਕਰ ਦਿੱਤੀ ਗਈ ਹੈ।
ਜੀ ਜੀ
ਕਈ ਬੱਚਿਆਂ ਦੀ ਐਜੂਕੇਸ਼ਨ ਲੈਵਲ ਦਾ ਔਖਾ ਕਰ ਦਿੱਤਾ ਗਿਆ ਕੰਮ। ਅੱਛਾ, ਬੱਚਿਆਂ ਨੂੰ ਵਰਕ ਪਰਮਿਟ ਵੱਧਦੇ ਨਹੀਂ ਪਏ, ਹੁਣ ਉਹਨਾਂ ਨੂੰ ਵਾਪਸ ਆਉਣਾ ਪੈ ਰਿਹਾ ਕਈ ਬੱਚਿਆਂ ਨੂੰ।
ਹੂੰ ਜੀ
ਅੱਛਾ, ਜੇ ਇੰਨਾ ਪੈਸਾ ਪੰਜਾਹ ਪੰਜਾਹ ਲੱਖ ਖਰਚ ਕੇ ਬੱਚੇ ਵਾਪਸ ਆ ਰਹੇ ਆ, ਕਈਆਂ ਨੇ ਜ਼ਮੀਨਾਂ ਗਹਿਣੇ ਰੱਖੀਆਂ ਹੋਈਆਂ, ਕਈਆਂ ਨੇ ਕੁਛ ਰੱਖਿਆ ਹੋਇਆ।
ਹੂੰ ਜੀ
ਸੱਤ ਸੌ ਬੱਚਾ ਬ੍ਰਜੇਸ਼ ਮਿਸ਼ਰਾ ਨੇ ਫੇਕ ਡਾਕੂਮੈਂਟ ਤੇ ਉੱਥੇ ਭੇਜ ਛੱਡਿਆ, ਜਿਨ੍ਹਾਂ ਦੀਆਂ ਲੈਟਰਸ ਗਲਤ ਸੀਗੀਆਂ, ਉਹਦਾ ਰੌਲਾ ਪਿਆ ਹੋਇਆ।
ਬਿਲਕੁਲ ਜੀ ਹੂੰ
ਪੰਜ ਲੱਖ ਬੱਚਾ ਜਿਹੜਾ ਵਾ ਇੱਦਾਂ ਦਾ ਸਕੈਨ ਕਰਦੇ ਪਏ ਨੇ ਜਿਨ੍ਹਾਂ ਦੇ ਡਾਕੂਮੈਂਟਸ 'ਚ ਕੋਈ ਨਾ ਕੋਈ ਕਮੀ ਹੈ।
ਜੀ।
ਇਹ ਸਾਰੀਆਂ ਚੀਜ਼ਾਂ ਬਹਿ ਕੇ ਕੈਨੇਡਾ ਨਾਲ ਮਸਲੇ ਹੱਲ ਕੀਤੇ ਜਾਣੇ ਚਾਹੀਦੇ ਆ। ਮਸਲੇ ਤਦੋਂ ਹੀ ਹੱਲ ਹੋਣਗੇ ਜੇ ਟੇਬਲ 'ਤੇ ਬੈਠਣਗੇ। ਸੋ ਇਹ ਜਿਹੜੀ ਮੈਂ ਸੋਚਦਾ ਕਿ ਨਰਿੰਦਰ ਮੋਦੀ ਹੋਰਾਂ ਦੀ ਨਵੀਂ ਜਿਹੜੀ ਉੱਥੇ ਜਾ ਕੇ ਸ਼ੁਰੂਆਤ ਕੀਤੀ ਗਈ ਹੈ, ਇਹਦੇ ਨਾਲ ਕਾਫੀ ਬਦਲਾਅ ਆਉਣਗੇ।
ਜੀ ਹੂੰ
ਜਿਹੜੇ ਰੁਕੇ ਕੰਮਕਾਰ ਨੇ, ਟੂਰਿਸਟ ਵੀਜ਼ਾ ਨੇ ਜਾਂ ਵਰਕ ਪਰਮਿਟ ਨੇ, ਉਹ ਕਿਸੇ ਨਾ ਕਿਸੇ ਅੰਨੇ ਬੰਨੇ ਹੁਣ ਲੱਗਣੇ ਸ਼ੁਰੂ ਹੋ ਜਾਣਗੇ।
ਜੀ ਹੂੰ
ਉਹਦੇ ਲਈ ਜਿਹੜਾ ਇੱਕ ਰੋਡ ਮੈਪ ਤਿਆਰ ਹੋ ਜਾਏਗਾ ਕਿ ਦੋਨੋਂ ਦੇਸ਼ ਹੁਣ ਮਿਲ ਕੇ ਚੱਲ ਪੈਣ, ਡਿਪਲੋਮੈਟਸ ਜਿਹੜੇ ਆ ਉਹ ਸਾਡੇ ਆਪਸ ਐਕਸਚੇਂਜ ਹੋ ਰਹੇ ਨੇ ਹੁਣ, ਤੇ ਉਹ ਜਿੱਦਾਂ ਪਹਿਲਾਂ ਢਰ੍ਹੇ 'ਤੇ ਚੱਲਦਾ ਸੀ ਵਧੀਆ ਤਰੀਕੇ ਨਾਲ, ਉਹ ਮੈਨੂੰ ਲੱਗਦਾ ਰਿਸ਼ਤੇ ਦੁਬਾਰਾ ਬਣ ਜਾਣਗੇ।
ਜੀ ਹੂੰ ਜੀ ਬਿਲਕੁਲ ਸਰ। ਇਸੇ ਤਰ੍ਹਾਂ ਹੋਰ ਮੁੱਖ ਖਬਰਾਂ ਤੇ ਗੱਲਬਾਤ ਕਰਦੇ ਹਾਂ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।